ਦਾ ਸਤਿਕਾਰ ਕਰਦੇ ਹੋਏ ਸਾਰੀ ਸੰਗਤ ਗੱਜ ਕੇ ਇੱਕ ਜੈਕਾਰਾ ਬੁਲਾਈਏ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਨਾਲ ਸੇਵਾ ਨਿਭਾ ਰਹੇ ਨੇ, ਹੁਣ ਵੀ ਸਿੰਘ ਸਾਹਿਬ ਜੀ ਦੇ ਨਾਲ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ। ਸਿੰਘ ਸਾਹਿਬ ਜੀ ਵੱਲੋਂ ਤੇ ਸਮੂਹ ਬਾਬਾ ਜੀ ਦੇ ਪਰਿਵਾਰ ਵੱਲੋਂ ਸਰਦਾਰ ਤੇਜਵੰਤ ਸਿੰਘ ਜੀ ਗਰੇਵਾਲ ਸਾਹਿਬ ਜੀ ਦਾ ਧੰਨਵਾਦ, ਜੀ ਆਇਆਂ ਨੂੰ। ਸੋ ਇਸੇ ਤਰ੍ਹਾਂ ਬਾਬਾ ਅਮਰੀਕ ਸਿੰਘ ਜੀ ਗੋਪਾਲਸਰ ਪਿੰਡ ਗਗੜਾ ਜਗਰਾਵਾਂ ਤੋਂ ਜਥੇ ਸਮੇਤ ਪਹੁੰਚੇ ਨੇ। ਸੂਬਾ ਸਿੰਘ ਜੀ ਸਿੱਦਕੀ ਜਥਾ ਲੈ ਕੇ ਪਹੁੰਚੇ ਨੇ। ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜੋ ਪ੍ਰਧਾਨ ਸਨ All India Sikh Student Federation ਦੇ, ਸੰਤ ਬਾਬਾ ਜਰਨੈਲ ਸਿੰਘ ਜੀ ਖ਼ਾਲਸਾ ਭਿੰਡਰਾਂ ਵਾਲਿਆਂ ਦੀ ਸੱਜੀ ਬਾਂਹ।
ਮੁਖ ਬਚਨ
ਪਾਵਨ ਪਵਿੱਤਰ ਮਿੱਤਰ
ਤਾਂ ਹੀ ਆਪਾਂ ਇਹ ਆਨੰਦ ਮਾਣ ਰਹੇ ਹਾਂ। ਸਾਰੇ ਸਮਾਗਮ ਦੇ ਜੋ ਵਧਾਈ ਦੇ ਹੱਕਦਾਰ ਨੇ ਜਥੇਦਾਰ ਭਾਈ।
ਪਾਵਨ ਪਵਿੱਤਰ
ਪਾਵਨ।